ਰੇਟ ਮਿਲ ਜਾਣਗੇ ਤੁਹਾਨੂੰ ਜਮਾ ਘੱਟ। ਅੱਜ ਕੁੱਲ ਵੀਹ ਹਜ਼ਾਰ ਦਾ ਆਪਾਂ ਲੈ ਕੇ ਪਹੁੰਚੇ ਇੱਕ ਮੋਟਰਸਾਈਕਲ ਪੂਰਾ ਵਧੀਆ, ਪੂਰਾ ਸੋਹਣਾ, ਤੇ ਪੈਂਹਠ ਹਜ਼ਾਰ ਦੀ alto ਗੱਡੀ ਤੁਸੀਂ ਦੇਖੋਗੇ ਪੂਰੀ। ਆਪਾਂ ਗੱਲ ਕਰਦੇ ਹਾਂ ਜੀ ਵਾਰੀ ਸਿਰ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ। ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੇ ਹੁਣ ਆਪਾਂ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਇਨੋਵਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ ਜੀ, ਟਾਇਰਾਂ ਦੇ ਵਿੱਚ ਆਪਾਂ ਨੂੰ ਅਲਾਈ ਲੱਗੇ ਹੋਏ ਮਿਲ ਜਾਣਗੇ। ਪੂਰੀ ਸੋਹਣੀ ਗੱਡੀ ਹੈ, ਰੰਗ ਰੁੰਗ ਦੇਖ ਲਓ, ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ, ਬਾਕੀ ਕੋਈ ਮੇਜਰ ਐਕਸੀਡੈਂਟ ਗੱਡੀ ਨਹੀਂ ਹੋਈ। ਤੇ ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ, ਤੇ ਪੰਜਾਬ ਨੰਬਰ ਗੱਡੀ ਆ, ਤੇ ਸ਼ੀਸ਼ੇ ਸ਼ੂਸ਼ੇ ਸਾਰਾ ਕੁਝ ਆਪਾਂ ਨੂੰ ਨਾਲ ਦਾ ਮਿਲ ਚੁੱਕਾ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਗੋਲੀਆਂ ਕਲਾਂ ਮਾਲਕ ਦਾ ਏਰੀਆ ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਖੜੀ ਹੈ ਗੱਡੀ, ਚਿੱਟੇ ਰੰਗ ਦੀ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਤਿੰਨ ਲੱਖ ਦਸ ਹਜ਼ਾਰ ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈਗੀ, ਤੇ ਮਾਲਕ ਨੇ ਕਿਹਾ ਹੈਗਾ ਰੇਟ ਕਰ ਲਾਂਗੇ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਜਾਓ ਮਾਲਕ ਦੇ ਘਰੇ, ਦੇਖੋ, ਚਲਾ ਕੇ ਦੇਖੋ ਤੇ ਤੋਰ ਕੇ ਦੇਖੋ, ਜਦੋਂ ਪੂਰੀ ਤਸੱਲੀ ਹੋਊਗੀ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਜਿਹੜੇ ਮਾਲਕ ਨੇ ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸਤਾਨਵੇਂ ਅੱਠ ਸੌ ਇੱਕ ਚਾਲੀ ਜ਼ੀਰੋ ਤਿਹੱਤਰ। ਤੇ ਸੈਕਿੰਡ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ ਜੀ। ਹੁਣ ਤੁਸੀਂ ਚੈੱਕ ਕਰੋ ਮੋਟਰਸਾਈਕਲ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਮੋਟਰਸਾਈਕਲ ਹੈ ਜੀ ਇਹ ਸਿਟੀ ਸੌ, ਪੂਰਾ ਵਧੀਆ, ਮਾਲਕ ਨੇ ਪੂਰਾ ਵਧੀਆ ਰੱਖਿਆ ਹੋਇਆ। ਏਰੀਆ ਦੀ ਗੱਲ ਕਰੀਏ ਤਾਂ ਮਾਲਕ ਦੇ ਘਰੇ ਖੜਾ ਬਾਘਾ ਪੁਰਾਣਾ ਏਰੀਆ 'ਚ। ਕੰਡੀਸ਼ਨ ਓਕੇ ਹੈ ਜੀ, ਇੰਜਨ ਉਂਜਨ ਪੂਰਾ ਵਧੀਆ, ਪੰਜਾਬ ਨੰਬਰ ਹੈ, ਸੀਲਡ ਇੰਜਨ ਹੈ ਜੀ, ਨਾ ਕੋਈ ਪਾਰਟਸ ਦਾ ਟੁੱਟਿਆ ਭੱਜਿਆ, ਮਾਲਕ ਨੇ ਵਧੀਆ ਰੱਖਿਆ ਹੋਇਆ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਵੀਹ ਹਜ਼ਾਰ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਤੇ ਮਾਲਕ ਨੇ ਕਿਹਾ ਹੈਗਾ ਰੇਟ ਕਰ ਲਾਂਗੇ, ਤੇ ਜਿਹਨੂੰ ਵੀ ਪਸੰਦ ਆਇਆ ਬਾਘੇ ਪੁਰਾਣੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਤੁਸੀਂ ਕਰ ਲਿਓ ਜੀ। ਬਾਕੀ ਤੁਸੀਂ ਫੋਟੋਆਂ 'ਚ ਦੇਖ ਹੀ ਲਿਆ ਤੇ ਜਾ ਕੇ ਵੀ ਦੇਖ ਲਓਗੇ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਗੱਲ ਜ਼ਰੂਰ ਕਰ ਲਿਓ, ਫੋਨ ਕਰ ਲਿਓ। ਕਈ ਵਾਰੀ ਹੁੰਦਾ ਜੀ ਮਾਲਕ ਬਾਹਰ ਗਏ ਹੁੰਦੇ ਆ ਜਾਂ ਬਿਜੀ ਹੁੰਦੇ ਆ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਅਠਾਸੀ ਸੱਤ ਸੌ ਵੀਹ ਪੱਚੀ ਅੱਠ ਸੌ ਪੰਦਰਾਂ, ਇਹ ਮਾਲਕ ਦਾ ਮੋਬਾਈਲ ਨੰਬਰ ਹੈ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ alto ਗੱਡੀ ਦੀ। alto ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, alto ਐਲ ਐਕਸ ਆਈ ਹੈ ਜੀ, ਇਹ ਛੇ ਮਾਡਲ ਹੈ ਤੇ ਡਿਮਾਂਡ ਪੈਂਹਠ ਹਜ਼ਾਰ ਮਾਲਕ ਨੇ ਦੱਸੀ ਹੈ। ਇੰਜਣ ਗੇਅਰ ਬਹੁਤ ਵਧੀਆ ਜੀ, ਪਾਸਿੰਗ ਪਰ ਖਤਮ ਹੈ। ਤੇ ਇਹਨਾਂ ਦਾ ਜਿਹੜਾ ਏਰੀਆ ਗਾ ਪਿੰਡ ਧੂੜ ਹੈ ਜੀ, ਧੂੜ ਪਿੰਡ ਖੜੀ ਹੈ ਇਹ ਗੱਡੀ, ਤੇ ਏਰੀਆ ਪਾਤੜ ਹੈ ਜੀ। ਛੇ ਮਾਡਲ ਗੱਡੀ ਆ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ, alto ਗੱਡੀ ਆ, ਟਾਇਰਾਂ 'ਚ ਅਲਾਈ ਨੇ, ਪੂਰੀ ਸੋਹਣੀ ਗੱਡੀ ਹੈ ਜੀ।
ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੇ ਪਿੰਡ ਜਾਓ, ਜਾ ਕੇ ਦੇਖੋ, ਅੰਦਰੋਂ ਦੇਖ ਲਿਓ, ਬਾਹਰੋਂ ਦੇਖ ਲਿਓ, ਪੂਰੀ ਤਸੱਲੀ ਕਰ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਤੇ ਮੋਬਾਈਲ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਨੱਬੇ ਚਾਰ ਸੌ ਤੇਰਾਂ ਜ਼ੀਰੋ ਬਾਹਠ ਬਾਰਾਂ, ਇਹ ਓਨਰ ਦਾ ਮੋਬਾਈਲ ਨੰਬਰ ਹੈ। ਗੱਲ ਤੁਹਾਡੀ ਮਾਲਕ ਨਾਲ ਹੋ ਜੂਗੀ ਜੋ ਵੀ ਗੱਲ ਕਰਨੀ ਹੋਈ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੇ ਗੱਡੀ ਖਰੀਦਣੀ ਹੈ, ਕੋਈ ਗੱਡੀ ਖਰੀਦ ਲਿਓ ਜਿਹੜੀ ਵੀਡੀਓ 'ਚ ਦੇਖੀ ਹੈ ਜੀ, alto ਚਾਹੇ ਇਨੋਵਾ। ਕਿਸੇ ਨੇ ਮੋਟਰਸਾਈਕਲ ਖਰੀਦਣਾ, ਮੋਟਰਸਾਈਕਲ ਖਰੀਦ ਲਿਓ ਜੀ। ਤੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਰੰਗ ਦਾ, ਉਹਨੂੰ ਲਾਜ਼ਮੀ ਦੱਬ ਦਿਓ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਤੇ ਬਾਕੀ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਹਾਨੂੰ ਮਿਲ ਹੀ ਗਿਆ ਹੋਊਗਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਉੱਤੇ ਲਿਖਿਆ ਹੋਇਆ।